Shambhu border ਤੇ ਫਿਲਹਾਲ ਕਿਸਾਨਾਂ ਦੇ ਸਹਿਯੋਗ ਵਾਸਤੇ ਉਮੜਨ ਲੱਗ ਗਏ ਨੇ ਲੋਕ, ਔਰ ਉਹਨਾਂ ਲੋਕਾਂ ਦੇ ਵਿੱਚ ਖਾਸ ਕਰਕੇ ਭਾਈ ਸਾਹਿਬ ਆਏ ਨੇ। ਭਾਈ ਸਾਹਿਬ, ਆਪਣੇ ਬਾਰੇ ਦੱਸਿਓ, ਕਿੱਥੋਂ ਆਏ ਹੋ?
ਪਹਿਲਾਂ ਤਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਪਰਦਾਇ ਗੁਰਦੁਆਰਾ ਲੰਗਰ ਸਾਹਿਬ ਸ਼੍ਰੀ ਹਜੂਰ ਸਾਹਿਬ ਨੰਦੇੜ ਦੇ ਸੇਵਾਦਾਰ ਨੇ। ਉੱਥੋਂ ਅਸੀਂ ਇਸ ਅੰਦੋਲਨ ਵਿੱਚ ਆਏ ਹੋਏ ਹਾਂ। ਜੋ ਕਿਸਾਨ ਸੰਘਰਸ਼ ਜਿਹੜਾ ਚੱਲ ਰਿਹਾ ਸਰਕਾਰ ਦੇ ਵਿਰੁੱਧ, ਹੱਕ ਲੈਣ ਵਾਸਤੇ ਜਿਹੜਾ ਕਿਸਾਨ ਉਹ ਰੋਡਾਂ ਦੇ ਉੱਤੇ ਆਏ ਨੇ। ਜਿਵੇਂ ਸਾਨੂੰ ਪਹਿਲਾਂ ਇਹਨਾਂ ਨੇ ਵਿਸ਼ਵਾਸ ਦਵਾ ਕੇ, ਕਿਉਂਕਿ ਜਿਹੜਾ ਪਹਿਲਾ ਅੰਦੋਲਨ ਅਸੀਂ ਦਿੱਲੀ ਦੇ ਵਿੱਚ ਆਰੰਭਿਆ ਸੀਗਾ, ਉਦੋਂ ਸਾਨੂੰ ਸਰਕਾਰਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਤੁਸੀਂ ਜਾਓ, ਅਸੀਂ ਤੁਹਾਡੇ ਮਸਲੇ ਦਾ ਹੱਲ ਕਰਾਂਗੇ, ਪਰ ਨਾ ਹੋਣ ਦੇ ਬਾਵਜੂਦ ਅੱਜ ਜਿਹੜਾ ਫੇਰ ਇਹ ਜਿਹੜਾ ਸੰਘਰਸ਼ ਆ 13 ਤਰੀਕ ਤੋਂ ਕਿਸਾਨਾਂ ਨੇ ਆਰੰਭਿਆ ਹੋਇਆ, ਔਰ ਇਹ ਪੂਰੇ ਭਾਰਤ ਦੇ, ਮੈਂ ਕਹਾਂਗਾ ਪੂਰੇ ਵਰਲਡ ਦੇ ਕਿਸਾਨਾਂ ਵਾਸਤੇ ਜਿਹੜਾ ਇਹ ਸੰਘਰਸ਼ ਚੱਲ ਰਿਹਾ।
ਇਹ ਸੰਘਰਸ਼ ਤਾਂ ਹੁਣ ਇਸ ਤਰ੍ਹਾਂ ਭਖਿਆ ਪਿਆ, ਲਗਾਤਾਰ ਗੋਲੇ ਚੱਲਦੇ ਪਏ ਨੇ, ਲਗਾਤਾਰ ਅਥਰੂ ਗੈਸ ਚੱਲਦੀ ਪਈ ਹੈ।
ਵੇਖੋ ਜੀ, ਇੱਕ ਰਾਜਨੀਤੀ ਆ, ਜਿਹੜੇ ਰਾਜਨੀਤਿਕ ਲੋਕ ਨੇ, ਇੱਕ ਬੰਨੇ ਜਵਾਨ ਨੇ ਔਰ ਇੱਕ ਬੰਨੇ ਕਿਸਾਨ ਨੇ। ਜਿਹੜੇ ਰਾਜਨੀਤਿਕ ਲੋਕ ਆਪਣੀਆਂ ਕੁਰਸੀਆਂ ਤੇ ਬੈਠ ਕੇ ਜਵਾਨ ਅਤੇ ਕਿਸਾਨ ਨੂੰ ਲੜਾ ਰਹੇ ਨੇ।
ਬਿਲਕੁਲ, ਇਹ ਹਾਲਾਤ ਜੋ ਬਣੇ ਹੋਏ ਨੇ ਉਰੇ, ਤੁਸੀਂ ਕਿਸਾਨਾਂ ਦੇ ਹੱਕ 'ਚ ਖੜੋਤੇ ਹੋਏ ਹੋ, ਜੋ ਹਾਲਾਤ ਨੇ, ਲਗਾਤਾਰ ਗੋਲੇ ਚੱਲਦੇ, ਡਰ ਨਹੀਂ ਲੱਗਦਾ ਪਿਆ?
ਦੇਖੋ ਜੀ, ਜਿਹੜਾ ਵੀ ਇੱਥੇ ਆਇਆ ਨਾ, ਉਹ ਜਿਗਰਾ ਲੈ ਕੇ ਆਇਆ, ਕਿਉਂਕਿ ਮਰ ਤਾਂ ਅਸੀਂ ਉਦਾਂ ਵੀ ਜਾਵਾਂਗੇ। ਇਹ ਸਾਨੂੰ ਸਰਕਾਰ ਨੇ ਹੱਕ ਨਾ ਦਿੱਤੇ, ਅਸੀਂ ਭੁੱਖ ਨਾਲ ਮਰ ਜਾਵਾਂਗੇ। ਇਸ ਦੇ ਨਾਲੋਂ ਅਸੀਂ ਜੂਝ ਕੇ ਆਪਣੇ ਹੱਕ ਲਈਏ ਔਰ ਸਾਡੀਆਂ ਆਉਣ ਵਾਲੀਆਂ ਨਸਲਾਂ, ਸਾਡੀਆਂ ਪੀੜ੍ਹੀਆਂ ਉਹ ਤਾਂ ਸੁਖੀ ਵਸਣ। ਜੇ ਅੱਜ ਅਸੀਂ ਮਰ ਵੀ ਜਾਵਾਂਗੇ, ਸਾਨੂੰ ਹੱਕ ਮਿਲ ਜਾਂਦੇ, ਪਰ ਸਾਡੇ ਜਿਹੜੇ ਵਾਰਸ, ਸਾਡੇ ਜਿਹੜੇ ਪਿੱਛੇ ਆ ਰਹੇ ਜਿਹੜੀ ਨਵੀਂ ਜਨਰੇਸ਼ਨ, ਉਹ ਸਾਨੂੰ ਯਾਦ ਜ਼ਰੂਰ ਕਰਿਆ ਕਰੇਗੀ। ਪਰ ਜੇ ਅੱਜ ਅਸੀਂ ਹੱਕ ਨਾ ਲਏ ਤੇ ਸਾਨੂੰ ਜ਼ਰੂਰ ਸਾਡੇ ਜਿਹੜੇ ਆਉਣ ਵਾਲੀ ਜਨਰੇਸ਼ਨ ਲਾਹਨਤਾਂ ਪਾਵੇਗੀ।
ਬਿਲਕੁਲ ਸਾਫ਼ ਕਿਹਾ ਗਿਆ ਕਿ ਜੇ ਹੱਕ ਨਾ ਲਏ ਗਏ ਤਾਂ ਸਾਨੂੰ ਲਾਹਨਤਾਂ ਪੈਣਗੀਆਂ। ਇਸ ਵਾਸਤੇ ਅਸੀਂ ਆਪਣੇ ਨੌਜਵਾਨਾਂ ਦੇ ਵਾਸਤੇ ਇੱਥੇ ਰਣਭੂਮੀ ਦੇ ਵਿੱਚ ਖੜੋਤੇ ਹੋਏ। ਹਾਲਾਤ ਫਿਲਹਾਲ shambhu border ਦੇ ਤਣਾਅਪੂਰਵਕ ਹੁੰਦੇ ਜਾ ਰਹੇ ਨੇ।
Subscribe to One India channel and never miss an update.